ਪੁਲਿਸ ਨੇ ਬਟਾਲਾ ਰੋਡ ਐਸਬੀਆਈ ਬੈਂਕ ਲੁੱਟ ਮਾਮਲਾ ਕੀਤਾ ਟਰੇਸ ਏ ਡੀ ਸੀ ਪੀ ਸਿਟੀ 2 ਪ੍ਰਭ ਜੋਤ ਸਿੰਘ ਵਿਰਕ ਨੇ ਕੀਤਾ ਵੱਡਾ ਖੁਲਾਸਾ ਸਾਹੀ ਅਸੀਂ ਮੁਕਦਮਾ ਨੰਬਰ 6 ਸਾਡਾ ਹੋਇਆ ਸੀਗਾ 6124 ਨੂੰ 392 34 ਆਈ ਪੀ ਸੀ ਆਮ ਜਨਕ ਤੇ ਸਾਡਾ ਪੁਲਿਸ ਸਟੇਸ਼ਨ ਦੇ ਵਿੱਚ ਜਿਹੜਾ ਅਸੀਂ ਦਰਜ ਕੀਤਾ ਸੀਗਾ ਇਹਨਾਂ ਬੜੀ ਸੈਂਸੇਸ਼ਨਲ ਹੋਈ ਸੀ ਕਿ ਐਸਬੀਆਈ ਦੀ ਬ੍ਰਾਂਚ ਹੈ ਬਟਾਲਾ ਰੋਡ ਦੇ ਉੱਪਰ ਜਿਹਦੇ ਦਿਨ ਦਿਹਾੜੇ ਜਿਹੜਾ ਸੀਗਾ ਪਿਸਤੌਲ ਦਿਖਾ ਕੇ ਜਿਹੜਾ 78000 ਰੁਪਿਆ ਜਿਹੜਾ ਸੀਗਾ ਉਹਦਾ ਜਿਹੜਾ ਸੀਗਾ ਡਾਕਾ ਮਾਰ ਲਿਆ ਗਿਆ ਸੀਗਾ ਸੋ ਇਮੀਡੀਏਟਲੀ ਇਸ ਚੀਜ਼ ਨੂੰ ਸੰਜੀਦਗੀ ਨਾਲ ਲੈਂਦੇ ਹੋਏ ਸਾਡੇ ਸੀਪੀ ਸਾਹਿਬ ਉਹਨਾਂ ਨੇ ਸਰਦਾਰ ਗੁਰਪ੍ਰੀਤ ਸਿੰਘ ਭੁੱਲ ਉਹਨਾਂ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਸੀ ਕਿ ਮੇਰੀ ਆਪਣੀ ACP ਨੌਰਥ ਕੁਰਿੰਦਰ ਕੋਸਾਦੀ ਆਰ ਐਸ ਐਚਓ ਸਾਦਰ ਦੀ ਨਾਲ CIA ਟੀਮ ਸੀ ਔਰ ਅਸੀਂ ਇਹ ਤਿੰਨੇ ਇਹਦੇ ਵਿੱਚ ਜਿਹੜੇ ਸੀਗੇ ਤਿੰਨੇ ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਿਨ੍ਹਾਂ ਦਾ ਨਾਮ ਹੈਗਾ ਜੋਵਨਪ੍ਰੀਤ ਸਿੰਘ ਤੇ ਗੁਰਦਾਸ ਸਿੰਘ ਤੇ ਤਰਮਿੰਦਰ ਸਿੰਘ ਇਹ ਜਿਹੜਾ ਜੋਬਨਜੀਤ ਹੈਗਾ ਤੇ ਜਿਹੜਾ ਗੁਰਦਾਸ ਸਿੰਘ ਹੈਗਾ ਇਹ ਜਿਹੜਾ ਹੈਗਾ ਹੋਟਲ 'ਚ ਕੰਮ ਕਰਦੇ ਆ ਤੇ ਦੂਸਰਾ ਜਿਹੜਾ ਧਰਮਿੰਦਰ ਸਿੰਘ ਹੈਗਾ ਇਹ ਮੈਦਮ ਟੂਟਾ ਗੁਰਦਾਸ ਦੇ ਇੱਕ ਪਹਿਲਾਂ ਵੀ ਪਰਚਾ ਇਹਦਾ ਪਹਿਲਾਂ ਵੀ ਲੁੱਟਖੋ ਦਾ ਪਰਚਾ ਦਰਜ ਹੋਇਆ ਹੋਇਆ ਹੈ ਇਹਦੇ ਉੱਤੇ ਔਰ ਇਸ ਮੁਕਦਮੇ ਦੇ ਵਿੱਚ ਜਿਹੜਾ ਅਸੀਂ ਵਖਤਿਆ ਗਿਆ ਸੀਗਾ ਮੌਕੇ ਦੇ ਉੱਤੇ ਜਿਹੜਾ ਸੀਗਾ ਆਪਣਾ 350 ਬੋਰ ਦਾ ਪਿਸਤਲ ਉਹ ਵੀ ਰਿਕਵਰ ਕਰ ਲਿਆ ਰੌਲ ਵੀ ਕਰ ਲਿਆ ਔਰ ਇੱਕ ਦਾਕਟਰ ਵੀ ਖਾਲ ਲਿਆ ਜੀ ਇਦਾਂ ਜਿਹੜੇ ਇਨਾਂ ਦੇ ਇੱਕੋ ਵਿਅਕਤੀ ਤੇ ਪਹਿਲੇ ਮੁਕਦਰਮਾ ਦਰਜਾ ਬਾਕੀ ਦੋ ਹਾਂ ਇਹਨਾਂ ਦੇ ਇੱਕੋ ਜਿਹੜਾ ਹੈਗਾ ਗੁਰਦਾਸ ਉਹਦੇ ਉੱਤੇ ਹੀ ਜਿਹੜਾ ਹੈਗਾ ਛਾੜੇ ਦੇ ਵਿੱਚ ਜਿਹੜਾ ਹੈਗਾ ਪਰਚਾ ਦਰਜਾ ਬਾਕੀਆਂ ਦੇ ਹਜੇ ਨਹੀਂ ਪਰਚਾ ਦਰਜਾ ਜੀ ਜਿਹੜਾ ਜੋਗਨਪ੍ਰੀਤ ਸਿੰਘ ਹੈਗਾ ਇਹ ਅਨਾਲਾ ਥਾਣਾ ਜਿਹੜਾ ਹੈਗਾ ਅਨਾਲਾ ਅਧਿਆਤੀ ਦਾ ਰਹਿਣ ਵਾਲਾ ਹੈਗਾ ਗੁਰਦਾਸ ਜਿਹੜਾ ਹੈਗਾ ਗੁਰੂ ਕੀ ਵਡਾਲੀ ਛਾੜੇ ਦਾ ਹੈਗਾ ਤੇ ਤਰਮਿੰਦਰ ਜਿਹੜਾ ਹੈਗਾ ਪ੍ਰੀਤਨਗਰ ਪਟਾਲਾ ਰੋਡ ਆਪਣਾ ਸਾਬਰ ਰਹਿਣਾ ਹੈ ਮੈਂ ਦੋਸ਼ੀ ਕੌਣ ਹੈ ਜਿਹਨੇ ਸਾਰਾ ਪਲਾਨ ਕੀਤਾ ਦੇਖੋ ਮੇਨ ਦੋਸ਼ੀ ਜਦ 34 ਆਈਪੀਸੀ ਲੱਗ ਜਾਂਦੀ ਹੈ ਫਿਰ ਉਹ ਸਾਰੇ ਆਲ ਦਾ ਕ੍ਰਿਮੀਨਲਸ ਆਰ ਇਕਵਲੀ ਲਾਇਬਲ ਫਾਰ ਦਾ ਕਾਈਂ ਸੋ ਇਸ ਤਰ੍ਹਾਂ ਦੇ ਜਿਹੜੇ ਹੈਗੇ ਸਾਰੇ ਹੀ ਹੈਗੇ ਜੇ ਕਿਸੇ ਨੇ ਬਾਹਰ ਹੈਗੇ ਰੈਕੀ ਕੀਤੀ ਹੈ ਜਾਂ ਕਿਸੇ ਨੇ ਅੰਦਰ ਜਾ ਕੇ ਉਹ ਸਾਰੇ 34 ਜਦੋਂ ਸੈਕਸ਼ਨ ਲੱਗ ਜਾਂਦਾ ਫਿਰ ਸਾਰੇ ਕ੍ਰਿਮੀਨਲ ਜਿਹੜੇ ਇਕਵਲੀ ਜਿਹੜੇ ਹੈਗੇ ਲਾਇਬਲ ਸੋ ਸੀਸੀਟੀ ਵੀ ਕਿੰਨੀ ਕੀਤੀ ਗਈ ਜੀ ਬੰਦ ਦੇ ਵਿੱਚ ਰਿਕਵਰੀ ਕਿੰਨੀ ਹੋਈ ਜਿਹੜੀ 70 80 ਹਜ਼ਾਰ ਰੁਪਏ ਹੈ ਰਿਕਵਰ ਹੋ ਗਿਆ ਉਹ ਉਹਨਾਂ ਨੇ ਜਿਹੜੇ ਪੈਸੇ ਖਰਚਦੇ ਹੈਗੇ ਆ ਥੋੜੀ CCTV ਆਈ ਕਿਉਂ ਸਾਹਮਣੇ ਸਰ ਜੀ CCTV ਆਈ ਹੈ ਬਟ ਉਹ ਜਿਹੜੀ ਆਪਰੇਸ਼ਨਲ ਡਿਟੇਲਸ ਹੈਗੀਆਂ ਨੇ ਉਹ ਬਾਅਦ ਚ ਫਿਰ ਡਾਟਾ ਸ਼ੇਅਰ ਕਰਾਂਗੇ ਠੀਕ OK, okay.